ਤੁਹਾਡੇ ਚੋਂ ਬਹੁਤੇ ਰੌਸ਼ਨੀ ਦੇ ਮੇਲੇ ਤੇ ਗਏ ਹੋਣਗੇ, ਪਰ ਸ਼ਾਇਦ ਇਤਿਹਾਸ ਨਹੀਂ ਪਤਾ ਹੋਣਾ। ਜਿਨ੍ਹਾਂ ਨੂੰ ਨਹੀਂ ਪਤਾ ਤਾਂ ਗੌਰ ਕਰਿਓ, ਰੌਸ਼ਨੀ ਦੇ ਮੇਲੇ ਨੂੰ roshni da mela ਕਿਉਂ ਆਖਦੇ ਆ, ਇਹਦੀ ਹਿਸਟਰੀ ਕੀ ਆ, ਜਗਰਾਉਂ ਦੀ ਹਿਸਟਰੀ ਕੀ ਆ। 19 ਸਦੀਆਂ ਪਹਿਲਾਂ ਦੀ ਗੱਲ ਆ ਜੋ ਤੁਹਾਨੂੰ ਅੱਜ ਦੱਸਣੀ ਆ। ਗੌਰ ਕਰਿਓ, Harbhej Sidhu ਨੇ ਇਸ ਵੀਡੀਓ ਲਈ ਬਹੁਤ ਮਿਹਨਤ ਕੀਤੀ ਆ। ਸ਼ੇਅਰ ਵੀ ਕਰਿਓ ਸੱਜਣਾ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਜਗਰਾਵਾਂ ਦਾ ਇਤਿਹਾਸ ਦੱਸਣਾ ਤੇ ਨਾਲ ਦੀ ਨਾਲ ਦੱਸਣਾ ਵੀ ਜਗਰਾਉਂ ਦੀ ਰੌਸ਼ਨੀ ਤੋਂ ਕੀ ਭਾਵ ਆ, ਕਿ ਕਿਵੇਂ ਇਹ ਮੇਲਾ ਲੱਗਣਾ ਸ਼ੁਰੂ ਹੋਇਆ। ਬਹੁਤ ਸਾਰੀਆਂ ਮਿੱਥਾਂ ਨੇ, ਬਹੁਤ ਪੁਰਾਣਾ ਇਤਿਹਾਸ ਆ ਤੇ ਜਗਰਾਵਾਂ ਦਾ ਨਾਂ ਕਿਸੇ ਸਮੇਂ ਮੋਗ ਵੱਧ ਹੁੰਦਾ ਸੀ, ਪਹਿਲੀ ਸਦੀ ਦੀ ਗੱਲ ਕਰੀਏ ਤਾਂ। ਤੇ ਇੱਥੇ ਬਹੁਤ ਪਹੁੰਚੇ ਹੋਏ ਫਕੀਰਾਂ ਦੀ ਜਗ੍ਹਾ ਵੀ ਆ, ਮੋਹਕਮ ਦੀਨ, ਜਿਨ੍ਹਾਂ ਦੇ ਕਰਕੇ roshni da mela ਲੱਗਦਾ। ਇਹਦੇ ਮਗਰ ਬਹੁਤ ਸਾਰੀਆਂ ਕਹਾਣੀਆਂ ਨੇ, ਉਹ ਸਾਰੀ ਗੱਲਬਾਤ ਤੁਹਾਨੂੰ ਅੱਜ ਦੱਸਣੀ ਆ। ਇਸ ਵਕਤ ਮੈਂ ਦੱਸ ਦਿਆਂ ਵੀ ਤੁਹਾਨੂੰ ਬਹੁਤ ਸਾਰੇ ਹਾਰਨ ਵਗੈਰਾ ਹੋਰ ਬਹੁਤ ਸਾਰਾ ਰੌਲਾ ਰੱਪਾ ਸੁਣਾਈ ਦੇਊਗਾ, ਕਿਉਂਕਿ ਇਸ ਵਕਤ ਆਪਾਂ ਜਗਰਾਵਾਂ ਦੇ ਵਿੱਚ ਆ। ਜਗਰਾਵਾਂ ਪੈਂਦਾ ਵਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੇ ਮੇਲਿਆਂ ਦੀ ਖੂਬਸੂਰਤੀ ਆ ਕਿ ਜਿਵੇਂ ਤੁਸੀਂ ਬੋਲੀਆਂ 'ਚ ਅਕਸਰ ਸੁਣਦੇ ਸੀਗੇ, ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ, ਤੇ ਉਸ ਭਾਰੀ ਰੌਸ਼ਨੀ ਦਾ ਅੱਜ ਆਪਾਂ ਜ਼ਿਕਰ ਕਰਾਂਗੇ। ਮੈਂ ਤੁਹਾਨੂੰ ਦੱਸ ਦਿਆਂ ਵੀ ਜਗਰਾਵਾਂ ਬਹੁਤ ਪੁਰਾਣਾ ਸ਼ਹਿਰ ਆ। ਕਿਸੇ ਸਮੇਂ ਕਿਹਾ ਜਾਂਦਾ ਵੀ ਜੈਸਲਮੇਰ ਤੋਂ ਜਗਰਾਏ ਨਾਂ ਦਾ ਜਰਾਹੀ ਆਇਆ ਸੀਗਾ। ਜਰਾਹੀ ਹੁੰਦਾ ਵਾ ਅਰਬੀ ਭਾਸ਼ਾ ਦਾ ਸ਼ਬਦ ਆ, ਜਿਹੜਾ ਕਿ ਚੀਰ ਫਾੜ ਕਰਦਾ ਵਾ ਜਾਂ ਇਲਾਜ ਕਰਦਾ ਵਾ, ਵੈਦ ਹਕੀਮ ਨੂੰ ਕਹਿ ਸਕਦੇ ਆ। ਕਹਿੰਦੇ ਵੀ ਉਹ ਇੱਥੇ ਆਇਆ ਸੀਗਾ ਇਸ ਪਿੰਡ ਵੀ ਮੋਘ ਬੱਧ ਦੇ ਵਿੱਚ, ਜਿਹੜਾ ਕਿ ਅੱਜ ਦਾ ਜਗਰਾਵਾਂ ਵਾ। ਮੋਘ ਬੱਧ ਸੀ ਕਿਸੇ ਸਮੇਂ ਦਾ ਨਾਂ ਪਹਿਲੀ ਸਦੀ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਇੱਥੇ ਆਇਆ ਤਾਂ ਉਹ ਲੋਕਾਂ ਦਾ ਇਲਾਜ ਕਰਦਾ ਹੁੰਦਾ ਸੀ, ਦਵਾਈਆਂ ਦਿੰਦਾ ਹੁੰਦਾ ਸੀ। ਜਦੋਂ ਕੋਈ ਪੁੱਛਦਾ ਭਾਈ ਤੈਨੂੰ ਆਰਾਮ ਕਿੱਥੋਂ ਆਇਆ, ਮਰੀਜ਼ ਨੂੰ ਪੁੱਛਦਾ ਸੀ ਜੇ ਕੋਈ, ਤਾਂ ਉਹ ਮਰੀਜ਼ ਨੇ ਹੁੱਬ ਕੇ ਕਹਿਣਾ ਭਾਈ ਮੈਨੂੰ ਤਾਂ ਜਗਰਾਏ ਤੋਂ ਆਇਆ। ਮਤਲਬ ਇਸ ਕਰਕੇ ਹੌਲੀ ਹੌਲੀ ਸਮਾਂ ਬਦਲਦਾ ਗਿਆ ਤੇ ਇਸੇ ਤਰੀਕੇ ਦੇ ਨਾਲ ਫਿਰ ਜਗਰਾਏ ਤੋਂ ਜਗਰਾਵਾਂ ਜਾਂ ਜਗਰਾਉਂ ਹੁੰਦਾ ਗਿਆ। ਇਸ ਤਰੀਕੇ ਨਾਲ ਨਾਂ ਇਹਦਾ ਬਦਲਦਾ ਗਿਆ, ਇਸ ਕਿਸਮ ਦੇ ਨਾਲ ਇਹ ਮਸ਼ਹੂਰ ਹੋ ਗਿਆ। ਇਹਦੇ ਨਾਲ ਬਹੁਤ ਸਾਰੀਆਂ roshni da mela ਜਿਹੜਾ ਲੱਗਦਾ, ਇਹਦੇ ਨਾਲ ਬਹੁਤ ਸਾਰੀਆਂ ਕਥਾ ਕਹਾਣੀਆਂ ਵੀ ਜੁੜੀਆਂ ਹੋਈਆਂ ਨੇ ਤੇ ਅੱਜ ਤੁਹਾਨੂੰ ਉਹ ਵੀ ਦੱਸਣੀਆਂ।
ਜਿਹਨੂੰ ਦੇਖ ਕੇ ਦੁਨੀਆ ਹੱਸੀ ਜਾਵੇ ਤੇਰਾ ਨਾਂ ਲੈ ਕੇ, ਜਗਰਾਵਾਂ ਦਾ ਮਲੰਗ ਨੱਚਦਾ, ਜਗਰਾਵਾਂ ਦਾ ਮਲੰਗ ਨੱਚਦਾ।
ਦਰਸ਼ਕੋ, ਪਹਿਲੀ ਸਦੀ ਦੇ ਵਿੱਚ ਨਾ ਪਾਰਥੀਅਨ ਲੋਕਾਂ ਦਾ ਰਾਜਾ ਹੋਇਆ ਵਾ ਮਯੂ ਤੇ ਉਹਦਾ ਮੁੰਡਾ ਹੋਇਆ ਅਯੂ ਤੇ ਉਹਨਾਂ ਦਾ ਆਖਰੀ ਰਾਜਾ ਹੋਇਆ ਅਜੇਸ਼, ਮਤਲਬ ਇਸ ਵੰਸ਼ ਦਾ, ਪਾਰਥੀਅਨ ਲੋਕਾਂ ਦਾ। ਤਾਂ ਉਸ ਤੋਂ ਬਾਅਦ ਫਿਰ ਕੀ ਹੋਇਆ ਕਿ ਉਹਨਾਂ ਦਾ ਇੱਕ ਸੂਬੇਦਾਰ ਹੁੰਦਾ ਸੀਗਾ, ਗੁਜਰਾਤ ਤੋਂ ਆਇਆ ਸੀ, ਸ਼ੱਕ ਵੰਸ਼ ਦਾ, ਰਜੂਬਲ। ਤੇ ਰਜੂਬਲ ਬਹੁਤ ਵਫਾਦਾਰ ਤੇ ਬਹੁਤ ਵਧੀਆ ਇਨਸਾਨ ਸੀਗਾ। ਉਹਨੇ ਮਤਲਬ ਬਹੁਤ ਸਾਰੇ ਇਲਾਕੇ ਜਿੱਤੇ, ਮਤਲਬ ਅਜੇਸ਼ ਰਾਜ ਦੇ ਅਧੀਨ ਬਹੁਤ ਸਾਰੇ ਕੰਮ ਕੀਤੇ, ਬਹੁਤ ਸਾਰੇ ਇਲਾਕਿਆਂ ਨੂੰ ਜਿੱਤਿਆ। ਉਹ ਤਿਹਾੜਾ ਕਈ ਉਹਨੇ ਕੋਕਰੀ ਹੇਰਾਂ ਤੇ ਜਿਹਦੇ ਵਿੱਚ ਮੋਘ ਬੱਧ, ਜਿੱਥੇ ਆਪਾਂ ਜਿਹਨੂੰ ਅੱਜ ਦਾ ਜਗਰਾਵਾਂ ਕਹਿੰਦੇ, ਇਹ ਉਹਨੇ ਪਹਿਲੀ ਸਦੀ 'ਚ ਵਸਾਏ ਸੀਗੇ।
ਤਾਂ ਉਸ ਤੋਂ ਬਾਅਦ ਤੁਹਾਨੂੰ ਜਗਰਾਏ ਬਾਰੇ ਦੱਸਿਆ ਵੀ ਜਗਰਾਇਆ ਬਹੁਤ ਨੇਕ ਨੀਤੀ ਦਾ ਬੰਦਾ ਸੀ, ਉਹਦੇ ਕਰਕੇ ਜਗਰਾਵਾਂ ਪੈ ਗਿਆ। ਜਿਹੜਾ ਅਕਸਰ ਦੱਸਦੇ ਆ ਵੀ ਪੁਰਖ ਇੱਥੋਂ ਦੇ ਪੁਰਾਣੇ ਬਜ਼ੁਰਗਾਂ ਨਾਲ ਜਦੋਂ ਗੱਲ ਕਰਦੇ ਆ, ਜਿਹੜਾ ਪੁਰਾਣਾ ਜਗਰਾਉਂ ਹੁੰਦਾ ਸੀ ਜਾਂ ਮੋਘ ਵੱਧ ਹੁੰਦੀ ਸੀ, ਉਹ ਜਗਰਾਵਾਂ ਜਦੋਂ ਕੌਂਕਿਆਂ ਨੂੰ ਜਾਂਦੇ ਆ ਨਾ, ਉਸ ਪਾਸੇ ਇੱਕ ਪੁਰਾਣਾ ਥੇਹ ਹੁੰਦਾ ਸੀਗਾ। ਉਸ ਥੇਹ ਦੇ ਕੋਲੇ ਪੁਰਾਣੇ ਜਗਰਾਵਾਂ ਦੇ ਖੰਡਰ ਮਿਲਦੇ ਆ ਜਾਂ ਮੋਘ ਵੱਧ ਦੇ ਖੰਡਰ ਮਿਲਦੇ ਆ। ਮਤਲਬ ਇਸ ਕਿਸਮ ਦੇ ਨਾਲ ਸਮੇਂ-ਸਮੇਂ ਤੇ ਇਤਿਹਾਸ ਬਦਲਦਾ ਗਿਆ ਤੇ ਬਹੁਤ ਸਾਰੀਆਂ ਚੀਜ਼ਾਂ ਉਥਲ-ਪੁਥਲ ਹੋਣ ਦੇ ਨਾਲ ਤਬਦੀਲੀਆਂ ਆਉਂਦੀਆਂ ਗਈਆਂ। ਕਿਸੇ ਸਮੇਂ ਇੱਥੇ ਬਹੁਤ ਵੱਡਾ ਕਿਲ੍ਹਾ ਵੀ ਹੁੰਦਾ ਸੀ। ਕਹਿ ਸਕਦੇ ਹਾਂ ਕਿ ਸਮੁੰਦਰ ਗੁਪਤ, ਹਰਸ਼ਵਰਧਨ, ਮੁਹੰਮਦ ਗਜ਼ਨਵੀ, ਮਹਿਮੂਦ ਗਜ਼ਨਵੀ, ਮਹਾਰਾਜਾ ਰਣਜੀਤ ਸਿੰਘ ਹੋਣਾ ਦਾ ਵੀ ਇੱਥੇ ਏਰੀਏ ਤੇ ਕਬਜ਼ਾ ਰਿਹਾ। ਕਹਿ ਸਕਦੇ ਹਾਂ ਕਿ ਇੱਥੇ ਮਹਾਰਾਜਾ, ਕਹਿ ਸਕਦੇ ਹਾਂ ਕਿ ਫਤਿਹ ਸਿੰਘ ਦਾ ਵੀ ਇੱਥੇ ਏਰੀਆ ਰਿਹਾ ਸੀਗਾ। ਇੱਥੇ ਕਿਸੇ ਨੂੰ ਕਿਲ੍ਹਾ ਵੀ ਹੁੰਦਾ ਸੀਗਾ, ਜਿਹਦਾ ਕਿ ਹੁਣ ਕੋਈ ਨਿਸ਼ਾਨ ਨਹੀਂ ਦਿਖਾਈ ਦਿੰਦਾ ਕਿਤੇ ਵੀ। ਤੇ ਦੂਜੀਆਂ ਹੁਣ ਆਪਾਂ ਗੱਲ ਕਰਾਂਗੇ ਵੀ roshni da mela ਕਿਵੇਂ ਲੱਗਣ ਲੱਗਿਆ, ਕੀ ਇਹਦੇ ਮਗਰ ਪ੍ਰਚਲਿਤ ਕਥਾਵਾਂ ਨੇ, ਉਹਨਾਂ ਸਾਰਿਆਂ ਦੀ ਆਪਾਂ ਗੱਲਬਾਤ ਕਰਦੇ ਹਾਂ। ਦਰਸ਼ਕੋ, ਮੈਂ ਤੁਹਾਨੂੰ ਗੱਲ ਦੱਸ ਦਿਆਂ ਵੀ ਆਹ ਕਮਲ ਚੌਂਕ ਆ। ਕਮਲ ਚੌਂਕ ਤੋਂ ਇੱਧਰਲੇ ਪਾਸੇ ਮੋਹਕਮਦੀਨ ਜੀ ਦੀ ਜਗ੍ਹਾ ਬਣੀ ਹੋਈ ਆ, ਜਿਨ੍ਹਾਂ ਦੀ ਕਿ ਬਹੁਤ ਮਾਨਤਾ ਮੰਨੀ ਗਈ ਆ। ਆਹ ਕਮਲ ਚੌਂਕ ਤੇ ਇਸ ਵਕਤ ਆਪਾਂ ਬਾਜ਼ਾਰ ਦੇ ਵਿੱਚ ਕੱਢ ਰਹੇ ਆ, ਗੇੜਾ ਕੱਢ ਰਹੇ ਆ, ਤੇ ਉੱਥੇ ਇਹੋ ਜਿਹੀਆਂ ਚੀਜ਼ਾਂ ਬਣ ਰਹੀਆਂ ਨੇ ਜਿਹੜੀਆਂ ਕਿ ਮੇਲੇ 'ਚ ਅਕਸਰ ਹੀ ਵੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ। ਗੱਲ ਆਪਾਂ ਮੋਹਕਮਦੀਨ ਜੀ ਬਾਰੇ ਕਰਾਂਗੇ। ਇਹਨਾਂ ਦੇ ਪਿਤਾ ਦਾ ਨਾਮ ਸੀਗਾ ਕਿਸ਼ਨ ਜੀ ਤੇ ਮਾਤਾ ਦਾ ਨਾਮ ਸੀਗਾ ਇਹਨਾਂ ਦੇ ਮਾਤਾ ਦਾ ਨਾਮ ਸੀ ਰਜਨੀ ਦੇਵੀ। ਤਕਰੀਬਨ ਮੋਹਕਮਦੀਨ ਜੀ 16-17 ਸਾਲ ਦੀ ਉਮਰ ਦੇ ਵਿੱਚ ਹੀ ਸਰਹੰਦ ਚਲੇ ਗਏ। ਉੱਥੇ ਖਵਾਜਾ ਇਮਾਮ ਸਾਹਿਬ ਕੋਲ ਜਦੋਂ ਗਏ ਤਾਂ ਉਹ ਉਹਨਾਂ ਦੇ ਹੀ ਹੋ ਗਏ। ਮਤਲਬ ਉੱਥੋਂ ਫਿਰ ਮੋਹਕਮ ਲਾਲ ਤੋਂ ਮੋਹਕਮਦੀਨ ਬਣ ਕੇ ਆਏ ਤੇ ਇਸ ਤਰੀਕੇ ਨਾਲ ਫਿਰ ਉਹ ਜਗਰਾਵਾਂ ਦੇ ਵਿੱਚ ਆਏ ਤਾਂ ਉਹਨਾਂ ਨੇ ਇੱਥੇ ਆਪਦਾ ਜਾਣੀ ਕਿ ਰਿਹਾਇਸ਼ ਕੀਤੀ। ਤੇ ਇਹਦੇ ਨਾਲ ਬਹੁਤ ਸਾਰੀਆਂ ਕਥਾਵਾਂ ਪ੍ਰਚਲਿਤ ਨੇ। ਕਿਹਾ ਜਾਂਦਾ ਵੀ ਜਹਾਂਗੀਰ ਬਾਦਸ਼ਾਹ ਜਦੋਂ ਉਹਦੇ ਘਰ ਸ਼ਾਹਜਹਾਂ ਪੈਦਾ ਹੋਇਆ ਤਾਂ ਉਸ ਤੋਂ ਬਾਅਦ ਉਹ ਇੱਥੇ ਆਇਆ, ਤਾਂ ਇੱਥੇ ਆਉਣ ਤੋਂ ਬਾਅਦ ਉਹਨੇ ਕੀ ਕਿਹਾ ਜਾਂਦਾ ਵੀ ਘਿਓ ਦੇ ਦੀਵੇ ਬਾਲੇ ਤੇ ਸਾਰੀ ਰੋਸ਼ਨੀ ਨਾਲ ਜਗਮਗਾ ਉੱਠਿਆ ਏਰੀਆ। ਪਰ ਇਹ ਧਾਰਨਾ ਬਹੁਤੇ ਲੋਕ ਸਹੀ ਨਹੀਂ ਮੰਨਦੇ, ਕਿਉਂਕਿ ਮੋਹਕਮਦੀਨ ਤੇ ਜਹਾਂਗੀਰ ਜੀ ਇਹਨਾਂ ਦੇ ਸਮੇਂ ਕਾਲ ਦੇ ਵਿੱਚ ਬਹੁਤ ਸਾਰਾ ਫਰਕ ਆ, ਇਸ ਕਰਕੇ ਉਹਨੂੰ ਸਹੀ ਨਹੀਂ ਮੰਨਿਆ ਗਿਆ। ਇਸ ਤੋਂ ਇਲਾਵਾ ਇੱਕ ਹੋਰ ਧਾਰਨਾ ਪ੍ਰਚਲਿਤ ਆ ਵੀ ਮੋਹਕਮਦੀਨ ਜੀ ਦੇ ਸ਼ਾਗਿਰਦ ਇੱਕ ਆਗਰੇ ਵਿੱਚ ਗਏ ਸੀ ਤੇ ਉੱਥੇ ਕੋਈ ਸੇਠ ਪਹੁੰਚਿਆ, ਉਹਦੇ ਔਲਾਦ ਨਹੀਂ ਸੀ ਹੁੰਦੀ। ਤਾਂ ਜਦੋਂ ਉੱਥੋਂ ਦੇ ਜਿਹੜੇ ਇਹਨਾਂ ਦੇ ਸ਼ਾਗਿਰਦ ਸੀ ਉਹਨਾਂ ਨੇ ਕਿਹਾ, ਭਾਈ ਤੁਸੀਂ ਨਾ ਮੇਰੇ ਕੋਲ ਨਹੀਂ, ਤੁਸੀਂ ਜਗਰਾਵਾਂ ਦੇ ਵਿੱਚ ਮੋਹਕਮਦੀਨ ਜੀ ਕੋਲ ਜਾਓ। ਤਾਂ ਜਦੋਂ ਉਹ ਉੱਥੇ ਪਹੁੰਚੇ ਤਾਂ ਉਹਨਾਂ ਨੇ ਖੈਰਾਤ ਜੋ ਵੀ ਸੀਗਾ ਉਹਨਾਂ ਦੇ ਅਰਦਾਸ ਬੇਨਤੀ ਕੀਤੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਘਰੇ ਇੱਕ ਪੁੱਤਰ ਨੇ ਜਨਮ ਲਿਆ ਤੇ ਜਦੋਂ ਪੁੱਤਰ ਨੇ ਜਨਮ ਲਿਆ ਤਾਂ ਉਸ ਤੋਂ ਬਾਅਦ ਜਿਹੜਾ ਸੇਠ ਸੀਗਾ ਉਹਨੇ ਖੈਰਾਤਾਂ ਵੰਡੀਆਂ ਤੇ ਰੋਸ਼ਨੀ ਦੇ ਨਾਲ ਦੀਵੇ ਜਗਾਏ, ਜਿਹਦੇ ਕਰਕੇ ਸਾਰਾ ਸ਼ਹਿਰ ਜਗਮਗਾ ਉੱਠਿਆ, ਹਨਾ, ਖੁਸ਼ੀਆਂ ਹੋਈਆਂ, ਲਾਈਟਿੰਗ ਹੋਈ। ਤਾਂ ਉਦੋਂ ਭਲੇ ਜ਼ਮਾਨੇ ਸੀਗੇ, ਕਿਉਂਕਿ ਇੰਨਾ ਚਾਨਣ ਕਿਸੇ ਨੇ ਪਹਿਲੀ ਵਾਰ ਦੇਖਿਆ ਹੀ ਨਹੀਂ ਸੀ, ਪਹਿਲੀ ਵਾਰ ਦੇਖਿਆ ਸੀ ਸਾਰਿਆਂ ਨੇ, ਉਸ ਤੋਂ ਪਹਿਲਾਂ ਵੇਖਿਆ ਨਹੀਂ ਸੀ। ਇਸ ਕਰਕੇ ਲੋਕ ਕਹਿਣ ਲੱਗ ਗਏ, ਲਓ ਵੀ ਕਿਤੇ roshni da mela ਲੱਗ ਗਿਆ, ਵੀ ਇਹ ਤਾਂ roshni da mela ਲੱਗ ਗਿਆ। ਇਸ ਤਰੀਕੇ ਦੇ ਨਾਲ roshni da mela ਮਸ਼ਹੂਰ ਹੋ ਗਿਆ। ਇੱਕ ਹੋਰ ਕਹਾਣੀ ਜੋੜੀ ਜਾਂਦੀ ਆ, ਕਹਿੰਦੇ ਵੀ ਇੱਥੇ ਕਿ ਬਰਾਤ ਆਈ ਇਸ ਸ਼ਹਿਰ ਦੇ ਵਿੱਚ, ਤਾਂ ਮੋਹਕਮਦੀਨ ਜੀ ਨੇ ਆਪਦੇ ਸ਼ਾਗਿਰਦ ਨੂੰ, ਚੇਲੇ ਨੂੰ ਭੇਜਿਆ ਵੀ ਇਹਨਾਂ ਨੂੰ ਕਹਿ ਵੀ ਢੋਲ ਢਮੱਕਾ ਬੰਦ ਕਰ ਲੈਣ। ਉਹਨਾਂ ਦੀ ਕਿਤੇ ਪੀਤੀ ਖਾਧੀ ਹੋਣੀ, ਉਹਨਾਂ ਨੇ ਬੰਦ ਨਹੀਂ ਕੀਤਾ। ਤਾਂ ਮੋਹਕਮਦੀਨ ਜੀ ਨੇ ਕਿਹਾ ਵੀ ਬੱਠਲ ਮੂਧਾ ਵਾਰਤਾ ਤੇ ਬਰਾਤ ਸਾਰੀ ਸੁੱਤੀ ਰਹਿ ਗਈ। ਇਹ ਮਿੱਥਾਂ ਨੇ ਜੋ ਆਮ ਸਮਾਜ 'ਚ ਚੱਲਦੀਆਂ ਹੁੰਦੀਆਂ, ਉਹ ਮੈਂ ਤੁਹਾਨੂੰ ਦੱਸ ਰਿਹਾ ਵਾਂ। ਤਾਂ ਉਸ ਤੋਂ ਬਾਅਦ ਫਿਰ ਉਹ ਘਰਦਿਆਂ ਨੇ ਅਰਦਾਸ ਕੀਤੀ ਵੀ ਇਹ ਤਾਂ ਸਾਡੀ ਬੇਇੱਜ਼ਤੀ ਆ, ਵੀ ਇਹਨਾਂ ਨੂੰ ਸਹੀ ਸਲਾਮਤ ਕਰੋ। ਉਸ ਤੋਂ ਬਾਅਦ ਫਕੀਰ ਜੀ ਨੇ ਬੱਠਲ ਸਿੱਧਾ ਕੀਤਾ ਤੇ ਰੌਸ਼ਨੀ ਨਿਕਲੀ, ਜਿਹਦੇ ਕਰਕੇ ਬਰਾਤ ਸਹੀ ਸਲਾਮਤ ਹੋ ਗਈ। ਤਾਂ ਚਾਨਣ ਵੀ ਬਹੁਤ ਸਾਰਾ ਉਹ ਬੱਠਲ ਚੋਂ ਨਿਕਲਿਆ ਸੀ। ਮਤਲਬ ਇਸ ਕਿਸਮ ਦੀਆਂ ਮਿੱਥਾਂ ਬਣੀਆਂ ਹੋਈਆਂ ਨੇ ਤੇ ਸ਼ਰਧਾ ਜੁੜੀ ਹੋਈ ਆ। ਇਹ ਜਗਰਾਵਾਂ ਦਾ ਦੱਸ ਰਿਹਾ ਤੁਹਾਨੂੰ ਮੈਂ ਇਤਿਹਾਸ, ਤੇ ਇਹਦੇ ਨਾਲ ਦੱਸਦੇ ਆ ਵੀ 15ਵੀਂ ਸਦੀ ਦੇ ਵਿੱਚ ਰਾਏਕਿਆਂ ਦਾ ਵੀ ਮਤਲਬ ਰਾਏ ਕੱਲਾ ਜੀ ਦੇ ਪਰਿਵਾਰ ਦਾ ਵੀ ਇੱਥੇ ਏਰੀਏ ਤੇ ਕਬਜ਼ਾ ਰਿਹਾ ਵਾ। ਉਸ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ।
100 ਰੁਪਏ ਕੇ ਬਾਰੇ, 100 ਰੁਪਏ ਬਾਰੇ, 100 ਰੁਪਏ ਬਾਰੇ।
ਦਰਸ਼ਕੋ, 15ਵੀਂ ਸਦੀ ਦੇ ਵਿੱਚ ਇਹ ਇਲਾਕਾ ਰਾਇਕਿਆਂ ਦੇ ਅਧੀਨ ਵੀ ਰਿਹਾ। ਸ਼ੇਖੂ ਚੱਕ ਦੀ ਜਿਹੜੀ ਅਗਲੀ ਸੰਤਾਨ ਸੀ ਕਮਾਲਉੱਦੀਨ, ਉਹਨਾਂ ਦਾ ਵੀ ਇਸ ਏਰੀਏ ਤੇ ਕਬਜ਼ਾ ਰਿਹਾ। ਤੇ ਕਮਾਲਉੱਦੀਨ ਨੇ ਸ਼ਹਿਰ ਵਸਾਇਆ ਸੀ, ਤਲਵੰਡੀ ਰਾਏ ਵਸਾਈ ਸੀਗੀ, ਤਕਰੀਬਨ ਹਠੂਰ ਤੋਂ ਉੱਠ ਕੇ 1613 ਦੇ ਲਗਭਗ ਦੀ ਗੱਲ ਆ। ਤੇ ਉਸ ਤੋਂ ਬਾਅਦ ਕਮਾਲਉੱਦੀਨ ਦਾ ਇੱਕ ਭਰਾ ਹੁੰਦਾ ਸੀਗਾ ਮਨਜ਼ੂਰ ਰਾਏ, ਉਹਨੇ ਫਿਰ ਉਹਦੀ ਭਰਾ ਦੀ ਰੀਸ ਦੇ ਨਾਲ ਵਸਾਇਆ ਸੀ ਹਲਵਾਰਾ। ਤੇ ਉਹਨਾਂ ਦਾ ਇੱਕ ਹੋਰ ਭਰਾ ਹੁੰਦਾ ਸੀਗਾ ਅਹਿਮਦ ਰਾਏ, ਉਹਨੇ ਵਸਾਇਆ ਸੀਗਾ ਰਾਏਕੋਟ, ਜਿਹਨੂੰ ਕਹਿ ਦਿੰਦੇ ਆ ਰਾਏਕੋਟ ਵਸਾਇਆ ਸੀ। ਤੇ ਇੱਕ ਪੀਰ ਫਕੀਰ ਹੋਏ ਨੇ ਲੱਪੇ ਸ਼ਾਹ ਜੀ, ਉਹਨਾਂ ਦੇ ਕਹਿਣ ਦੇ ਉੱਤੇ ਕਮਾਲਉੱਦੀਨ ਨੇ ਸ਼ਹਿਰ ਨੂੰ ਖੂਬਸੂਰਤ ਚਾਰ ਦੀਵਾਰੀ 'ਚ ਤਬਦੀਲ ਕਰਤਾ ਸੀਗਾ, ਜਿੱਥੇ ਕਿ ਇੱਕ ਕਿਲ੍ਹੇ ਦੇ ਵਾਂਗੂ ਇਹ ਸ਼ਹਿਰ ਬਣ ਗਿਆ ਸੀਗਾ ਖੂਬਸੂਰਤ। ਹੁਣ ਉਹਦਾ ਕੋਈ ਵੀ ਨਿਸ਼ਾਨ ਬਾਕੀ ਨਹੀਂ ਰਿਹਾ, ਪਰ ਇਸ ਸ਼ਹਿਰ ਨੂੰ ਮਤਲਬ ਉਸ ਸਮੇਂ ਚਾਰ ਦੀਵਾਰੀ ਹੁੰਦੀ ਸੀ ਤੇ ਬੜਾ ਇਤਿਹਾਸਕ ਸ਼ਹਿਰ ਆ ਇਹ। ਜਗਰਾਵਾਂ ਠੰਡੀਆਂ ਛਾਵਾਂ, ਕਈ ਇਹੋ ਜਿਹੇ ਲਫ਼ਜ਼ਾਂ ਦੇ ਨਾਲ ਅਕਸਰ ਜਾਣਿਆ ਜਾਂਦਾ ਤੇ ਲੋਕ ਬੋਲੀਆਂ 'ਚ ਜਾਣਿਆ ਜਾਂਦਾ। ਇੱਥੇ ਹੁਣ ਸਮੇਂ ਦੇ ਨਾਲ ਨਾਲ ਰੌਸ਼ਨੀ ਦੇ ਮੇਲੇ ਦੀਆਂ ਗੱਲਾਂ ਤੇ ਇਤਿਹਾਸ ਦੇ ਵਿੱਚ, ਇੱਥੋਂ ਦੀਆਂ ਥਾਵਾਂ ਦੇ ਵਿੱਚ, ਇੱਥੋਂ ਦੀਆਂ ਗਲੀਆਂ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆ ਗਈਆਂ ਕਿ ਬਹੁਤ ਸਾਰੇ ਲੋਕ ਜਿਹੜੇ ਪੁਰਾਣੇ NRI ਸੱਜਣ ਬਾਹਰ ਗਏ, ਉਹ ਪਛਾਣ ਵੀ ਨਹੀਂ ਸਕਦੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਪੁਰਾਣੀਆਂ ਢਾਹ ਦਿੱਤੀਆਂ ਗਈਆਂ। ਕਿਸੇ ਸਮੇਂ ਤੇ 12 ਦਰੀ ਵੀ ਹੁੰਦੀ ਸੀ ਤੇ ਇੱਥੇ ਘੋੜਿਆਂ ਦੀ ਮਤਲਬ ਮੰਡੀ ਵੀ ਬਹੁਤ ਤਕੜੀ ਲੱਗਦੀ ਹੈ, ਜਿਹੜੀ ਕਿ ਆਮ ਤੌਰ ਤੇ ਬਹੁਤ ਮਸ਼ਹੂਰ ਆ। ਤੇ ਮੇਲੇ ਦੇ ਵਿੱਚ ਰੰਗ ਢੰਗ ਤੁਹਾਨੂੰ ਪਤਾ ਹੀ ਆ ਵੀ ਭੀੜ ਭੜੱਕਾ ਹਜੇ ਵੀ ਬਹੁਤ ਹੁੰਦਾ, ਲੋਕਾਂ ਦੀ ਬਹੁਤ ਮਾਨਤਾ ਇੱਥੇ ਵੀ ਸ਼ਹਿਰ ਦੇ ਨਾਲ ਜੁੜੀ ਹੋਈ ਆ, ਭਾਵਨਾ ਜੁੜੀ ਹੋਈ ਆ। ਤੇ ਆਓ ਤੁਹਾਨੂੰ ਘੋੜਿਆਂ ਦੀ ਮੰਡੀ ਬਾਰੇ ਵੀ ਆਪਾਂ ਕੁਝ ਦੱਸ ਦਈਏ। ਦਰਸ਼ਕੋ, ਇਸ ਤੋਂ ਪਹਿਲਾਂ ਤੁਸੀਂ ਰੌਸ਼ਨੀ ਦਾ ਇਤਿਹਾਸ ਦੇਖਿਆ ਹਨਾ ਕਿ ਵੀ ਕਿਵੇਂ ਜਗਰਾਵਾਂ ਨਾਂ ਪਿਆ, ਸਾਰਾ ਇਤਿਹਾਸ ਤੁਹਾਨੂੰ ਦੱਸਿਆ। ਇਹਦੇ ਨਾਲ ਦੱਸਦੇ ਵੀ ਸਮੇਂ ਦੇ ਨਾਲ ਮੇਲਾ ਲੱਗਣ ਦੀ ਪ੍ਰਵਿਰਤੀ ਵੀ ਚੇਂਜ ਹੁੰਦੀ ਰਹੀ। ਇੱਥੇ ਜਿਵੇਂ ਹੁਣ ਘੋੜਿਆਂ ਦਾ ਮੇਲੇ ਦੇ ਨਾਲ ਨਾਲ ਮੰਡੀ ਮਸ਼ਹੂਰ ਹੋ ਗਈ ਜਗਰਾਵਾਂ ਦੀ। ਕਿਸੇ ਸਮੇਂ ਇੱਥੇ ਹੋਰ ਧਾਰਨਾਵਾਂ ਸੀਗੀਆਂ, ਕਿਸੇ ਸਮੇਂ ਕਿਲ੍ਹੇ ਦੇ ਤੌਰ ਤੇ ਵੀ ਜਾਣਿਆ ਜਾਂਦਾ ਸੀ, ਜਾਂ ਹੋਰ ਕਈ ਜੋ ਤੁਹਾਨੂੰ ਪਹਿਲਾਂ ਇਤਿਹਾਸ ਦੱਸਿਆ ਉਹਦੇ ਨਾਲ ਜੁੜੀਆਂ ਗੱਲਾਂ ਵੀ ਤੁਹਾਨੂੰ ਦੱਸੀਆਂ ਵੀ ਉਹਦੇ ਨਾਲ ਜਾਣਿਆ ਜਾਂਦਾ ਸੀ। ਪਰ ਸਮੇਂ ਦੇ ਨਾਲ ਹੁਣ ਇਹ ਪਸ਼ੂਆਂ ਦੀ ਮੰਡੀ ਦੇ ਤੌਰ ਤੇ ਜਗਰਾਵਾਂ ਜਾਣਿਆ ਜਾਂਦਾ। ਕਹਿ ਸਕਦੇ ਹਾਂ ਇਸ ਏਰੀਏ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਵੀ ਕਿਸੇ ਸਮੇਂ ਰਾਜ ਰਿਹਾ ਸੀਗਾ ਤੇ ਉਹਨਾਂ ਥਾਵਾਂ ਦੇ ਉੱਤੇ ਹੁਣ ਘੋੜਿਆਂ ਦੀ ਮੰਡੀ ਲੱਗਦੀ ਆ ਤੇ ਇਹਦੇ ਤੌਰ ਤੇ ਸਾਰੇ ਜਗਰਾਵਾਂ ਨੂੰ ਜਾਣਦੇ ਆ ਤੇ ਲੋਕ ਬੋਲੀਆਂ ਦੇ ਵਿੱਚ ਵੀ ਵੱਡਾ ਨਾਮ ਆ। ਸੋ ਤੁਸੀਂ ਵੇਖਿਆ ਜਗਰਾਵਾਂ ਦਾ ਇਤਿਹਾਸ। ਤੁਹਾਡਾ ਧੰਨਵਾਦ, ਮਿਹਰਬਾਨੀ। ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।